ਮਿਲਾਨ ਜਿਹੜਾ ਸਭ ਤੋਂ ਮਸ਼ਹੂਰ ਸ਼ਹਿਰ ਆ, ਤੇ ਕਰੋ ਚੈੱਕ, ਜਿਹਨੂੰ ਕਹਿੰਦੇ ਆ ਫੈਸ਼ਨ ਆਫ ਸਿਟੀ ਮਿਲਾਨ। ਤੇ ਇਹ ਜਿਹੜਾ ਕਿਲਾ ਆ ਚੌਦਵੀਂ ਸਦੀ 'ਚ ਬਣਨਾ ਸ਼ੁਰੂ ਹੋਇਆ ਸੀਗਾ ਤੇ ਛੇ ਸੌ ਸਾਲ ਲੱਗ ਗਏ ਇਹਨੂੰ ਬਣਦੇ ਨੂੰ। ਜਿਹੜਾ ਇਹਦੇ ਵਿੱਚ ਪੱਥਰ ਯੂਸ ਹੋਇਆ ਉਹ ਵੀ ਬਹੁਤ ਕੀਮਤੀ ਆ ਕਹਿੰਦੇ। ਬਾਕੀ ਇੱਥੋਂ ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਆ ਦੇਖਣ ਨੂੰ। ਇਹਦੇ ਉੱਪਰ ਜਾ ਕੇ ਸਭ ਤੋਂ ਪੂਰੇ ਮਿਲਾਨ ਦਾ ਵਿਊ ਵਧੀਆ ਆਉਂਦਾ। ਇੱਧਰ ਨੂੰ ਵੀ ਸਾਰਾ ਮੈਟਰੋ ਨੂੰ ਰਾਹ ਜਾਂਦਾ ਤੇ ਆ ਆ ਇੱਦਾਂ ਵੀ ਆ, ਕਬੂਤਰਾਂ ਨਾਲ ਆ ਕੇ ਫੋਟੋਆਂ ਖਿਚਾਉਂਦੇ ਆ, ਚੈੱਕ ਕਰੋ। ਬਾਕੀ ਸਾਰੇ ਆਲੇ ਦੁਆਲੇ ਰੈਸਟੋਰੈਂਟ ਹੀ ਆ ਖਾਣ ਪੀਣ ਨੂੰ। ਤੇ ਇੱਥੇ ਹੈਗਾ ਆ, ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਜਿਹੜੇ ਵੱਡੇ ਵੱਡੇ ਸਿੰਗਰ ਆ ਜਾਂ ਜਿਹੜੇ punjabi ਫਿਲਮਾਂ ਦੇ ਐਕਟਰ ਹੋ ਗਏ, ਬਾਲੀਵੁੱਡ ਐਕਟਰ ਹੋ ਗਏ, ਉਹ ਜ਼ਿਆਦਾਤਰ ਇੱਥੇ ਹੀ ਸ਼ੋਪਿੰਗ ਕਰਨ ਆਉਂਦੇ ਆ। ਜਿੱਦਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਮਾਰਕੀਟਾਂ ਆ, ਅਰਮਾਨੀ, ਪਰਾਡਾ, ਐਲ ਵੀ, ਚੈੱਕ ਕਰੋ। ਤੇ ਇੱਥੇ ਸਿੱਧੂ ਮੂਸੇਵਾਲਾ ਵੀ ਆਇਆ ਸੀ, ਕਰਨ ਔਜਲਾ ਵੀ ਆਇਆ ਸੀ, ਜਿੱਥੇ ਇਹਨਾਂ ਨੇ ਵੀਡੀਓ ਬਣਾਈਆਂ ਸੀ ਸੈਂਟਰ 'ਤੇ ਖੜ੍ਹ ਕੇ। ਚੈੱਕ ਕਰੋ, ਸਭ ਤੋਂ ਮਹਿੰਗਾ ਸ਼ਹਿਰ। ਤੇ ਜਿੱਦਾਂ ਕਿਹਾ ਸੀ ਬੱਬੂ ਮਾਨ ਨੇ ਵੀ ਕਿ ਫੈਸ਼ਨ ਆਫ ਮਿਲਾਨ ਇਹੀ ਆ। ਬਹੁਤ ਸੋਹਣਾ ਆ। ਜ਼ਿਆਦਾਤਰ ਇੱਥੇ ਟੂਰਿਸਟ ਘੁੰਮਣ ਆਉਂਦੇ ਆ। ਉਹ ਜਿੱਦਾਂ ਐਲ ਵੀ ਦੇ ਸ਼ੋਰੂਮ ਆ, ਨਾਰਮਲੀ ਪਰਾਡਾ। ਇਹ ਵੀ ਬਹੁਤ ਪੁਰਾਣੇ ਆ, ਜਿੱਦਾਂ ਕਿ ਇਹ ਇਹਨਾਂ ਨੂੰ ਛੇ